ਪਿੰਡ ਓਇੰਦ ਦੇ ਵਿੱਚ ਬੈਠੇ ਆ ਜੀ ਔਰ ਮੋਰਿੰਡੇ ਦੇ ਲਾਗੇ ਪਿੰਡ ਹੈ ਜੀ। ਆ ਸਾਡੇ ਨਾਲ ਬੈਠੇ ਨੇ ਜੀ ਬਜ਼ੁਰਗ ਮਾਤਾ, ਇੱਕ ਸੌ ਪੰਜ ਸਾਲ ਦੀ ਉਮਰ ਹੈ, ਬੇਬੇ ਸੁਰਜੀਤ ਕੌਰ ਜੀ। ਇਹਨਾਂ ਦਾ ਪਰਿਵਾਰ ਸਾਡੇ ਨਾਲ ਬੈਠਾ ਜੀ। ਅਸੀਂ ਪੂਰੀ ਕੋਸ਼ਿਸ਼ ਕੀਤੀ ਇਹਨਾਂ ਦੇ ਨਾਲ ਗੱਲਾਂ ਬਾਤਾਂ ਰਿਕਾਰਡ ਕਰਨ ਦੀ, ਕਿਉਂਕਿ ਇਹਨਾਂ ਨੂੰ ਸੁਣਨ ਦੀ ਪ੍ਰੋਬਲਮ ਹੈ। ਇੱਕ ਸੌ ਪੰਜ ਸਾਲ ਦੀ ਉਮਰ ਹੋਣ ਕਰਕੇ ਇਹ ਪ੍ਰੋਪਰ ਸੁਣ ਨਹੀਂ ਪਾਉਂਦੇ। ਦੇਖੋ, ਇਹਨਾਂ ਬਜ਼ੁਰਗਾਂ ਨੂੰ ਅਸੀਂ ਕਵਰ ਕਰਦੇ ਹਾਂ, ਪੰਜਾਬੀ ਵਿਰਸੇ ਦੀਆਂ ਗੱਲਾਂ ਰਿਕਾਰਡ ਕਰਦੇ ਹਾਂ ਜੀ। ਕੋਸ਼ਿਸ਼ ਸਾਡੀ ਜਾਰੀ ਰਹਿੰਦੀ ਹੈ, ਹਰ ਉਮਰ ਦਰਾਜ਼ ਬਜ਼ੁਰਗ ਦੇ ਕੋਲ ਅਸੀਂ ਪਹੁੰਚਦੇ ਹਾਂ ਜੀ। ਸਾਡੇ ਚੈਨਲ ਨੂੰ ਤੁਸੀਂ ਲਾਈਕ ਕਰ ਰਹੇ ਹੋ ਔਰ ਸਾਡੇ ਵੀਡੀਓਜ਼ ਦੇਖ ਰਹੇ ਹੋ, ਔਰ ਇਹ ਬੜੀ ਵੱਡੀ ਗੱਲ ਹੈ ਕਿ ਤੁਸੀਂ ਬਜ਼ੁਰਗਾਂ ਦੇ ਵੀਡੀਓਜ਼ ਇਹਨਾਂ ਨੂੰ ਪੂਰੀ ਹੱਲਾਸ਼ੇਰੀ ਦਿੰਦੇ ਹੋ ਸਾਡੇ ਕੰਮ ਨੂੰ ਜੀ। ਆਹ ਵੀਡੀਓ ਵੀ ਬੜਾ ਖਾਸ ਹੈਗਾ, ਇਹਦੇ ਅੰਸ਼ ਅਸੀਂ ਵਿੱਚ ਵਿੱਚ ਕੁਝ ਸੁਣਾ ਰਹੇ ਹਾਂ ਤੁਹਾਨੂੰ, ਸੁਣਦੇ ਜਾਇਓ ਜੀ।
ਬੇਬੇ, ਅੰਗਰੇਜ਼ ਕਿੱਥੇ ਆ?
ਹਾਂ।
ਬੇਬੇ, ਅੰਗਰੇਜ਼ ਕਿੱਥੇ ਆ?
ਅੰਗਰੇਜ਼?
ਅੰਗਰੇਜ਼।
ਹਾਂ, ਕਿੱਥੇ ਹੈ?
ਹਾਂ।
ਕਿੱਥੇ ਗਿਆ?
ਤੁਹਾਨੂੰ ਕਹਿੰਦੇ ਵੀ ਅੰਗਰੇਜ਼ ਵੀ ਦੇਖਾਂ।
ਅੱਛਾ, ਮੈਨੂੰ ਹਾਂ।
ਹਾਂ।
ਬੇਬੇ ਠੀਕ ਹੈ?
ਅੱਛਾ ਮਹਾਰਾਜ, ਬਹੁਤ ਕੁਛ ਦਊ, ਬਹੁਤ ਕੁਛ ਦਊ ਮਹਾਰਾਜ।
ਹਾਂ, ਆ ਦੇਖੋ ਜੀ ਸਰੋਤਿਓ, ਸੀਸਾਂ ਦੇ ਰਹੀ ਬੇਬੇ।
ਜਿੱਕਣ ਮੇਰੀ ਸੇਵਾ ਕਰਦੇ ਆ, ਮਹਾਰਾਜ ਬਹੁਤ ਕੁਛ ਦਊ।
ਹੂੰ। ਕੋਈ ਚਾਹ ਲੱਸੀ ਲਿਆਈਏ ਕੁਛ?
ਹੈਂ?
ਕੋਈ ਚਾਹ ਲੱਸੀ ਪੀਣੀ ਹੈ ਕੁਛ?
ਪਤਾ ਨਹੀਂ ਲੱਗਦਾ ਪੁੱਤ ਮੈਨੂੰ, ਪਤਾ ਨਹੀਂ ਲੱਗਦਾ।
ਚਾਹ ਪੀ ਲਓ ਚਾਹ।
ਆ ਕਿਹੜੀ ਹੈ?
ਗਗਨ।
ਪਮਨ ਹੈ?
ਗਗਨ। ਗਗਨ।
ਪਮਨ ਨਹੀਂ, ਇਹਦਾ ਪਮਨ ਹੈ।
ਗਗਨ, ਗਗਨ।
ਜਿਹੜਾ ਅੰਗਰੇਜ਼ ਦੇ ਛੋਟਾ ਬੜਾ ਹੈ, ਉਹ ਕਿੱਥੇ ਜਾਂਦਾ?
ਹਾਂਜੀ। ਉਹ ਤਾਂ ਬਾਹਰ ਨੂੰ ਚਲੇ ਗਏ ਬੇਬੇ, ਬਾਹਰ ਨੂੰ ਚਲੇ ਗਏ ਤੇ।
ਹਾਂ।
ਔਰ ਦੇਖੋ, ਇਹ ਹੈ ਇਹਨਾਂ ਦੀ ਪੋਤ ਨੂੰ ਗਗਨ ਜੀ। ਗਗਨ ਦੇ ਨਾਲ ਇਹਨਾਂ ਦਾ ਪੂਰਾ ਪਿਆਰ ਹੈ। ਇੱਕ ਮਿੰਟ ਦੇ ਵਿੱਚ, ਇੱਕ ਸਕਿੰਟ ਦੇ ਵਿੱਚ, ਮੈਂ ਕਹਿੰਦਾ ਜਿਵੇਂ ਬੇਬੇ ਦਾ ਸਾਫਟਵੇਅਰ ਚੱਲ ਪਿਆ ਹੋਵੇ ਨਾ ਜੀ, ਐਕਟਿਵ ਹੋ ਗਿਆ ਹੋਵੇ, ਐਦਾਂ ਐਕਟਿਵ ਹੋ ਗਿਆ। ਆਹ ਦੇਖੋ, ਬਾਂਹ ਫੜ ਕੇ ਬੈਠੇ ਆ ਜੀ, ਹੱਥ ਦੇ ਵਿੱਚ ਹੱਥ ਫੜਿਆ ਹੋਇਆ। ਪੋਤਿਆਂ ਦੋਤਿਆਂ ਪੜਪੋਤਿਆਂ ਵਾਲੀ ਹੈਗੀ ਜੀ ਬੇਬੇ ਇਹ। ਔਰ ਮੈਂ ਕਹਿੰਦਾ ਪਰਿਵਾਰ ਜਿਹੜਾ ਨਾ ਜੀ, ਇਹ ਵਧਾਈ ਦਾ ਪਾਤਰ ਹੈ, ਜਿਹੜੇ ਇਹ ਅੱਛੇ ਤਰੀਕੇ ਨਾਲ, ਸੁਚੱਜੇ ਢੰਗ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਇਸ ਬਜ਼ੁਰਗ ਦੀ ਸੇਵਾ ਕਰ ਰਹੇ ਨੇ ਜੀ। ਇਹ ਬੜੀ ਵੱਡੀ ਗੱਲ ਹੈ। ਜੇਕਰ ਕਿਸੇ ਮੁਹੱਲੇ ਦੇ ਵਿੱਚ ਵੀ ਕੋਈ ਬਜ਼ੁਰਗ ਸਾਡੇ ਰਹਿੰਦਾ ਨਾ ਜੀ, ਤਾਂ ਇਹ ਸਾਡਾ ਸਾਰਿਆਂ ਦਾ ਸਾਂਝਾ ਬਜ਼ੁਰਗ ਹੁੰਦਾ ਜੀ। ਇਹ ਦੇਖੋ ਜੀ ਸਾਡੇ ਪੰਜਾਬ ਦੇ ਖਾਸ ਸ਼ਖਸੀਅਤਾਂ ਦੀ। ਔਰ ਵੱਡੀ ਗੱਲ ਪਤਾ ਕੀ ਹੈ, ਇਹ ਇੰਡੀਪੈਂਡੈਂਟ ਹੈ, ਆਪਣੇ ਕੰਮ ਆਪ ਕਰਦੇ ਹੈ ਔਰ ਵਾਸ਼ਰੂਮ ਵਗੈਰਾ ਪ੍ਰੋਪਰ ਜਾਂਦੇ ਹੈ, ਨਹਾਉਂਦੇ ਧੋਂਦੇ ਵੀ ਖੁਦ ਹੈ ਜੀ, ਰੋਟੀ ਪਾਣੀ ਵੀ ਖਾਂਦੇ ਹੈ। ਆਹ ਪਰਿਵਾਰ ਦੇ ਨਾਲ ਕੁਝ ਗੱਲਾਂ ਵੀ ਆਪਾਂ ਕਰਦੇ ਹਾਂ ਜੀ। ਗਗਨ, ਕੀ ਕਹਿੰਦੇ ਜੀ, ਇਹਨਾਂ ਦਾ ਕੀ ਰੂਟੀਨ ਕੀ ਹੈ ਜੀ?
ਹਾਂਜੀ, ਸਵੇਰੇ ਉੱਠ ਕੇ ਆਪਣਾ ਚਾਹ ਪਾਣੀ ਪੀ ਲੈਂਦੇ ਹਾਂ। ਜੇ ਅਸੀਂ ਟਾਈਮ ਲੇਟ ਵੀ ਹੋ ਜਾਂਦੇ ਹਾਂ ਤਾਂ ਆਪ ਮੰਗ ਵੀ ਲੈਂਦੇ ਹਾਂ ਵੀ ਮੈਨੂੰ ਚਾਹ ਦੁੱਧ ਦੇ ਦਿਓ।
ਹੂੰ
ਤਿੰਨ ਟਾਈਮ ਪੀ ਲੈਂਦੇ ਹਾਂ ਚਾਹ ਪਾਣੀ।
ਅੱਛਾ, ਤਿੰਨ ਟਾਈਮ ਚਾਹ ਪਾਣੀ ਪੀ ਲੈਂਦੇ ਆ।
ਹਾਂਜੀ ਹਾਂਜੀ।
ਹੂੰ ਘਰ ਦੇ ਵਿੱਚ ਇਹ ਬਾਰ-ਬਾਰ ਕੁਝ ਸ਼ਖਸੀਅਤਾਂ ਦੇ ਜਿਨ੍ਹਾਂ ਦੇ ਨਾਂ ਲੈਂਦੇ ਆ, ਨਾਂ ਦੱਸੋ ਕਿਹਦਾ ਨਾਂ ਲੈਂਦੇ ਜ਼ਿਆਦਾ ਇਹ?
ਜ਼ਿਆਦਾ ਤਾਂ ਮੇਰਾ ਹੀ ਲੈਂਦੇ ਆ ਜੀ।
ਤੁਹਾਡਾ ਹੀ ਲੈਂਦੇ ਆ। ਹੂੰ।
ਹਾਂਜੀ, ਅੰਗਰੇਜ਼ ਨੂੰ ਹਾਕਾਂ ਮਾਰੀ ਜਾਂਦੇ ਜੀ।
ਅੰਗਰੇਜ਼ ਕੌਣ ਹੈ?
ਇਹਦਾ ਪੋਤਾ ਜੀ। ਹਾਂਜੀ।
ਹਾਂ, ਉਹ ਭਾਈ ਸਾਹਿਬ ਇਹਨਾਂ ਨਾਲ ਗੱਲਾਂ ਕਰ ਰਹੇ ਸੀ ਰਜੇਸ਼ ਜੀ, ਉਹਨਾਂ ਨੂੰ ਅੰਗਰੇਜ਼ ਸਮਝ ਬੈਠੇ ਇਹ।
ਹਾਂਜੀ ਹਾਂਜੀ।
ਹਾਂ, ਪਰਿਵਾਰ ਦਾ ਕੋਈ ਜੀ ਬਾਹਰ ਵੀ ਗਿਆ ਹੋਇਆ ਹੈ?
ਹਾਂਜੀ, ਉੱਧਰ ਗਏ ਹੋਏ ਆ ਵੀਰ ਜੀ ਨਾਲ।
ਅੱਛਾ, ਇਹ ਮੈਂ ਸੁਣਿਆ ਕਿ ਸਾਰਾ ਪਰਿਵਾਰ ਤੁਹਾਡਾ ਕੋੜਮਾ ਜਿਹੜਾ ਬੈਠਾ ਹੈ, ਇਹ ਨਾਲ ਨਾਲ ਘਰ ਲੱਗਦੇ ਆ ਸਾਰਿਆਂ ਦੇ।
ਹਾਂਜੀ। ਹਾਂਜੀ। ਹਾਂਜੀ, ਸਾਰੇ ਮਿਲ ਕੇ ਜਾਂਦੇ ਜੀ, ਸ਼ਾਮ ਨੂੰ ਆਉਣਾ ਮਿਲਣਾ ਜੀ।
ਹੂੰ, ਸਾਰਿਆਂ ਨੇ ਮਿਲਣ ਆਉਣਾ ਹੈ ਜੀ।
ਹਾਂਜੀ ਹਾਂਜੀ, ਸਾਰੇ ਆਉਂਦੇ ਜੀ।
ਹੂੰ, ਲਓ ਜੀ, ਬਹੁਤ ਵੱਡੀ ਗੱਲ ਹੈ ਜੀ। ਦੇਖੋ, ਇਹਨਾਂ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਹਰੇਕ ਗੱਲ ਦੇ ਵਿੱਚ ਨਾ ਆਸ਼ੀਰਵਾਦ ਦਿੰਦੇ ਆ ਜੀ। ਆਹ ਕੁਝ ਸੁਣੋ, ਅੰਸ਼ ਸੁਣੋ ਜਿਹੜੇ ਕਿ ਅਸੀਂ ਇਹਨਾਂ ਦੇ ਰਿਕਾਰਡ ਕੀਤੇ ਆ। ਆਹ ਸੁਣੋ ਅੰਸ਼, ਆਸ਼ੀਰਵਾਦ ਕਿੱਦਾਂ ਦਿੰਦੇ ਆ ਜੀ।
ਅੱਛਾ ਮਹਾਰਾਜ, ਬਹੁਤ ਕੁਛ ਦਊ, ਬਹੁਤ ਕੁਛ ਦਊ।
ਹਾਂ, ਇਹਨਾਂ ਬਜ਼ੁਰਗਾਂ ਦੇ ਕੋਲ ਪਹੁੰਚਣਾ, ਇਹਨਾਂ ਕੋਲ ਅੱਪੜਨਾ ਹੀ ਸਾਡੀ ਵੱਡੀ ਪ੍ਰਾਪਤੀ ਹੁੰਦੀ ਹੈ ਸਾਡੀ ਟੀਮ ਦੀ ਜੀ। ਔਰ ਦੇਖੋ, ਇਹਨਾਂ ਬਜ਼ੁਰਗਾਂ ਦੇ ਜ਼ਰੀਏ ਅਸੀਂ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਹਾਂ। ਇਹਨਾਂ ਦੇ ਪੁੱਤਰ ਸਰਦਾਰ ਕੇਸਰ ਸਿੰਘ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਮੈਂ ਕਹਿੰਦਾ ਕੀ ਇਹਨਾਂ ਨੇ ਖਾਣਾ ਖੋਣਾ ਜਿਹੜਾ ਬਣਾਉਣਾ ਕਦੋਂ ਛੱਡਿਆ, ਲਾਸਟ ਕਦੋਂ ਤੱਕ ਬਣਾਉਂਦੇ ਸੀਗੇ ਜੀ?
ਕੋਈ ਛੇ ਸੱਤ ਕੁ ਸਾਲ ਹੋਏ ਜੀ। ਪਹਿਲਾਂ ਮਤਲਬ ਰੋਟੀ ਪਾਣੀ ਬਣਾਉਂਦੇ ਸੀ, ਫਿਰ ਇਹਨੂੰ ਲੱਗਣ ਨਹੀਂ ਦਿੰਦਾ ਇਹਦਾ ਪੋਤਾ, ਅੰਗਰੇਜ਼ ਨਹੀਂ ਲੱਗਣ ਦਿੰਦਾ ਵੀ ਸਾਨੂੰ ਕਿਆ ਕਹਿਣਗੇ, ਬੁੜੀ ਕੰਮ ਕਰਦੀ ਹੈ।
ਅੱਛਾ ਅੱਛਾ, ਜਦ ਤੱਕ ਇਹ ਅੱਜ ਤੋਂ ਛੇ ਸਾਲ ਪਹਿਲਾਂ ਤੱਕ ਬਣਾਉਂਦੇ ਸੀ।
ਹਾਂਜੀ ਹਾਂਜੀ, ਲੱਗ
ਮਤਲਬ ਅਸੀਂ ਕਹਿ ਸਕਦੇ ਹਾਂ ਹੁਣ ਇੱਕ ਸੌ ਪੰਜ ਛੇ ਸਾਲ ਦੀ ਉਮਰ ਹੈ, ਸੌ ਸਾਲ ਦੀ ਉਮਰ ਤੱਕ ਇਹ ਆਪਣਾ ਪ੍ਰਸ਼ਾਦਾ ਬਣਾਉਂਦੇ ਰਹਿੰਦੇ, ਪਕਾਉਂਦੇ ਰਹੇ ਹੈ।
ਹਾਂਜੀ ਹਾਂਜੀ ਬਣਾਉਂਦੇ, ਹਾਂਜੀ, ਜਦ ਕੋਈ ਨਹੀਂ ਹੁੰਦਾ ਆਪੇ ਪਕਾ ਦਿੰਦੇ ਤੇ।
ਅੱਛਾ, ਡੰਗਰ ਵੱਛੇ ਵੀ ਦੇਖਦੇ ਰਹੇ ਹੈ?
ਡੰਗਰ ਬੱਚਾ ਮੈਂ ਕਹਿੰਦਾ ਪੂਰਾ ਕੰਮ ਕਰਿਆ ਜੀ, ਜਿੰਨਾ ਕਹਿ ਦੋ ਉਨਾ ਕੰਮ ਕਰਿਆ ਇਹਨਾਂ ਨੇ, ਬਹੁਤਾ ਜ਼ਿਆਦਾ ਕੰਮ ਕਰਿਆ ਜੀ।
ਹੂੰ, ਅੱਛਾ, ਬਹੁਤਾ ਜ਼ਿਆਦਾ ਕੰਮ ਕਰਿਆ।
ਹਾਂਜੀ ਹਾਂਜੀ
ਮੇਰੇ ਖਿਆਲ ਇਹ ਕੰਮ ਕਰਦੇ ਰਹੇ, ਇਸ ਕਰਕੇ ਹੀ ਸਿਹਤਯਾਬ ਹੈ ਇਹ।
ਹਾਂਜੀ।
ਹੂੰ, ਦੇਖੋ ਜੀ, ਆਹ ਗੱਲਾਂ ਬਾਤਾਂ ਹੈਗੀਆਂ ਜੀ ਇਹ ਬਜ਼ੁਰਗ ਸਾਡੇ। ਲਓ ਜੀ, ਆਹ ਨੇ ਅੰਗਰੇਜ਼ ਸਿੰਘ ਜੀ, ਇਹਨਾਂ ਨੂੰ ਯਾਦ ਕਰਦੇ ਆ ਜੀ। ਤੁਹਾਡਾ ਨਾਂ ਬਾਰ-ਬਾਰ ਲੈ ਰਹੇ ਸੀ, ਬਾਰ-ਬਾਰ ਨਾਂ ਲੈ ਰਹੇ ਸੀ ਤੁਹਾਡਾ ਜੀ।
ਹਾਂਜੀ ਹਾਂਜੀ
ਹਾਂ, ਲਓ ਜੀ, ਖੁਸ਼ ਹੋ ਗਏ ਤੁਹਾਨੂੰ ਦੇਖ ਕੇ, ਤੁਹਾਡੀ ਬਾਂਹ ਨਹੀਂ ਛੱਡਦੇ ਮੇਰੇ ਖਿਆਲ, ਫ- ਫੜ ਲੈਂਦੇ ਬਾਂਹ ਹੈ।
ਹਾਂਜੀ ਹਾਂ।
ਲਓ ਜੀ, ਆਹ ਦੇਖੋ ਜੀ, ਆਹ ਹੈ ਪਿਆਰ ਜੀ। ਤੁਹਾਡੀ ਦਾਦੀ ਹੈ ਜੀ ਇਹ?
ਹਾਂਜੀ, ਦਾਦੀ ਜੀ ਨੇ ਜੀ।
ਦਾਦੀ ਜੀ, ਹਾਂ, ਦਾਦੀ ਪੋਤੇ ਦਾ ਪਿਆਰ ਜਿਹੜਾ ਜੀ ਬੜਾ ਜ਼ਬਰਦਸਤ ਹੈ। ਕਰਿਓ ਕਮੈਂਟ, ਜੇਕਰ ਕੋਈ ਦਾਦਾ ਪੋਤਾ ਬੈਠ ਕੇ, ਦਾਦੀ ਪੋਤੀ ਬੈਠ ਕੇ ਵੀਡੀਓ ਦੇਖ ਰਹੇ ਨੇ ਜੀ, ਉਹ ਵੀ ਕਮੈਂਟ ਕਰਿਓ ਤੇ ਆਪਣੀਆਂ ਤਸਵੀਰਾਂ ਸਾਂਝੀਆਂ ਕਰਿਓ ਕਮੈਂਟ ਸੈਕਸ਼ਨ ਦੇ ਵਿੱਚ ਜੀ। ਤੁਹਾਡੀ ਚਾਚੀ ਹੈ ਜੀ ਇਹ ਕਹਿੰਦੇ?
ਹਾਂ ਹਾਂ ਜੀ, ਸਾਡੀ ਚਾਚੀ ਹੈ।
ਹੂੰ, ਕਿਆ ਕਹਿੰਦੇ, ਖੇਤਾਂ ਖੂਤਾਂ 'ਚ ਵੀ ਕੰਮ ਕਰਦੇ ਰਹੇ?
ਖੇਤਾਂ 'ਚ ਇਹਨਾਂ ਨੇ ਬਹੁਤ ਕੰਮ ਕਰਿਆ ਬੇਅੰਤ।
ਹੂੰ, ਅੱਛਾ।
ਗੰਨੇ ਘੜਦੀ ਰਹੀ ਆ ਜੀ। ਹਾਂ, ਰੋਟੀ ਉਰੇ ਤੇ ਰੋਟੀ ਜਾ ਕੇ ਫਿਰ ਉੱਥੇ ਗੰਨੇ ਘੜਨੇ, ਘਲਾੜੀ ਵਿੱਚ ਚਾਹ ਲੈ ਕੇ ਜਾਣੀ ਦੁਪਹਿਰੇ ਦੀ,
ਹੂੰ, ਅੱਛਾ। ਹੂੰ
ਫਿਰ ਗੰਨੇ ਦੇ ਨਾਲ ਨਾਲ ਰੈਂਡਾਂ ਰੁੰਡਾਂ ਲਾਈਆਂ ਹੁੰਦੀਆਂ, ਉਹਨਾਂ ਦੇ ਫਲ ਤੋੜਨੇ, ਫਿਰ ਘਰ ਆ ਕੇ ਉਹਨਾਂ ਦਾ ਸਾਬਣ ਵੀ ਬਣਾਉਂਦੀ ਰਹੇ, ਬਣਾਇਆ ਇਹਨਾਂ ਨੇ ਆਪ ਆਪਣੇ ਹੱਥੀਂ।
ਹੂੰ, ਅੱਛਾ।
ਹਾਂ, ਮੈਨੂੰ ਇੱਕ ਸਾਡਾ ਭਾਈ ਹੈ ਛੋਟਾ, ਜੌੜੇ ਕਹਿ ਕਰਦੀ ਤੀ ਇਹ ਜੌੜੇ।
ਹੂੰ, ਅੱਛਾ, ਜੌੜੇ ਕਿਹਾ ਕਰਦੀ ਸੀ। ਅੱਛਾ, ਲੋ ਜੀ, ਜ਼ੋਰਦਾਰ ਤਾੜੀਆਂ ਹੋ ਜਾਣ ਬੇਬੇ ਦੇ ਲਈ। ਇਹ ਬੇਬੇ ਨੇ ਕੰਮ ਬੜਾ ਕੀਤਾ ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਜੀ। ਗੂੰਜ ਦੇਖੋ, ਆਹ ਹੈ ਤਾੜੀਆਂ ਦੀ ਜੀ। ਇਹ ਪਰਿਵਾਰ ਹੈ ਜੀ ਬੜਾ ਜ਼ਬਰਦਸਤ ਜੀ। ਆ ਜੌੜੇ ਕਹਿੰਦੇ ਸੀ ਤੁਸੀਂ, ਹੈ ਵੀ ਜੌੜੇ ਹੈਂ?
ਨਹੀਂ,
ਕਹਿੰਦੀ ਜੌੜੇ ਸੀ।
ਕਹਿੰਦੇ ਜੋੜੇ ਸੀ।
ਅੱਛਾ ਅੱਛਾ, ਹਾਂ, ਖੁਸ਼ ਹੋ ਗਏ ਉਹ ਜੌੜੇ ਸੁਣ ਕੇ। ਹਾਂ, ਕੋਈ ਹੋਰ ਬਚਪਨ ਦੀ ਤੁਹਾਡੀ ਕੋਈ ਯਾਦ ਖਾਸ ਬੇਬੇ ਦੇ ਨਾਲ ਜੁੜੀ ਹੋਈ?
ਆਹੀ ਹੈ ਜ਼ਿਆਦਾ ਜੋੜਿਆਂ ਲਈ।
ਹੂੰ ਹੂੰ
ਇਹ ਹੁਣ ਵੀ ਹੁਣ ਵੀ ਕਹਿੰਦੀ ਆਈ ਆ, ਹੁਣ ਵੀ ਹੱਸ ਪੈਂਦੀ ਹੈ ਗੱਲ ਕਰਕੇ।
ਅੱਛਾ, ਹੁਣ ਵੀ? ਅੱਛਾ, ਹਾਂ। ਅੱਛਾ, ਚਟਨੀ ਚਟਣੀ ਵੀ ਕੁੱਟਦੇ ਸੀ ਅੰਬੀਆਂ ਅੰਬੀਆਂ ਦੀ ਕਹਿੰਦੇ?
ਹਾਂ ਹਾਂ, ਚਟਣੀ ਚੁਟਣੀਆਂ ਸਾਰੀਆਂ ਅੰਬ ਚਾਰ ਬਣਾਉਂਦੇ ਰਹੇ ਹਾਂ।
ਤਾਂ ਆਮ ਚੀਜ਼
ਅੱਛਾ ਜੀ,
ਹਾਂ,
ਇਹ ਤਾਂ ਆਮ ਚੀਜ਼ ਸੀ ਪਿੰਡਾਂ 'ਚ।
ਹਾਂ, ਆਮ ਚੀਜ਼ ਸੀਗੀ ਜੀ ਬਿਲਕੁਲ।
ਸਾਡੇ ਇੱਕ ਦਰਖਤ ਦਾ ਸਾਂਝਾ ਅੰਬ ਦਾ ਬੂਟਾ, ਉਹਨੂੰ ਪੰਦਰਾਂ ਸੋਲਾਂ ਕੁਇੰਟਲ ਅੰਬ ਲੱਗਦੇ ਸੀ।
ਹੂੰ
ਸਾਰੇ ਪਰਿਵਾਰ ਵੰਡ ਲੈਂਦੇ ਤੇ ਅੰਬ।
ਹੂੰ
ਬਾ ਫਿਰ ਉਹਦਾ ਚਾਰ ਪਾਉਣਾ, ਇਹ ਇਹਨਾਂ ਨੇ ਬਣਾਉਣਾ ਆਪਣਾ।
ਬੇਬੇ ਅਚਾਰ ਪਾਉਂਦੀ ਸੀਗੀ।
ਹਾਂ, ਚਾਰ ਪੂਰਾ ਐਨ।
ਹੂੰ ਅੱਛਾ, ਕੋਈ ਬੇਬੇ ਨੇ ਦਰੀਆਂ ਦੁਰੀਆਂ ਬੁਣੀਆਂ ਹੋਈਆਂ ਗਗਨ ਤੁਹਾਡੀ?
ਕੋਈ ਅੰਤ ਨਹੀਂ। ਖੱਡੀ ਖੱਡੀ ਨਾਲ ਚਾਦਰਾਂ, ਦਰੀਆਂ, ਖੇਸੀਆਂ ਹੱਥੀਂ ਬੁਣੀਆਂ ਇਹਨਾਂ ਨੇ ਆਪ।
ਅੱਛਾ,
ਹਾਂ,
ਬੈਗ ਰੱਖ।
ਹੂੰ ਚਰਖਾ ਡਹਿੰਦਾ ਸੀ ਪੂਰਾ ਫਿਰ ਹੈ?
ਚਰਖਾ ਦਿਨ ਰਾਤ ਚਲਾ ਲੈਂਦੀ ਸੀ, ਦੇਖ ਲਓ।
ਅੱਛਾ ਅੱਛਾ, ਦੇਖਿਆ ਤੁਸੀਂ ਅੱਖੀਂ?
ਹਾਂ, ਸੌਂਦੇ ਬਹੁਤ ਘੱਟ ਤੇ। ਹਾਂ,
ਹਾਂਜੀ ਹਾਂਜੀ, ਦੇਖਿਆ ਜੀ।
ਹਾਂ। ਲਓ ਜੀ, ਕਹਿੰਦੇ ਸੂਤ ਕੱਤ ਕੱਤ ਕੇ ਰੱਖਿਆ ਬੜਾ। ਅੰਗਰੇਜ਼ੀ ਲਿਆਓ ਤਾਂ ਦਰੀਆਂ ਦਿਖਾਈਏ ਜੀ ਆਪਾਂ। ਆਹ ਦੇਖੋ ਜੀ ਬੇਬੇ ਦੀਆਂ ਬੁਣੀਆਂ ਹੋਈਆਂ ਦਰੀਆਂ ਜੀ, ਮੈਂ ਕਹਿੰਦਾ ਅੱਧੀ ਸਦੀ ਪੁਰਾਣੀਆਂ ਦਰੀਆਂ ਜੀ। ਆਹ ਦੇਖੋ ਜੀ ਦਰੀਆਂ ਜੀ। ਆਹ ਗਗਨ ਖੋਲਿਓ ਜਰਾ ਇੱਧਰੋਂ, ਇੱਧਰ ਨੂੰ ਹੋ ਜਾਓ ਪਿੱਛੇ ਨੂੰ ਜੀ, ਕੈਮਰੇ ਤੋਂ ਵੀ ਪਿੱਛੇ ਹੋ ਜਾਓ। ਆਹ ਦਰੀ ਦਿਖਾਉਂਦੇ ਜੀ ਬੇਬੇ ਦੇ ਹੱਥ ਦੀ ਬੁਣੀ ਹੋਈ, ਔਰ ਬੇਬੇ ਚ ਦੇ ਮੈਂ ਕਹਿੰਦਾ ਜਾਨ ਚ ਜਾਨ ਪੈ ਗਈ। ਆਹ ਦੇਖੋ ਦਰੀ ਫੜ ਲਈ ਬੇਬੇ ਨੇ ਆਪਣੀ। ਐਦਾਂ ਹੁੰਦੀ ਗੱਲ ਜੀ, ਐਦਾਂ ਬਣਦਾ ਵੀਡੀਓ, ਐਦਾਂ ਦੇਖੋ ਯਾਦਾਂ ਨੂੰ ਅਸੀਂ ਤਾਜ਼ਾ ਕਰਦੇ ਹਾਂ ਜੀ। ਤੁਹਾਡੇ ਵੀ ਬਜ਼ੁਰਗਾਂ ਨੇ ਜੇਕਰ ਦਰੀਆਂ ਬੁਣੀਆਂ ਨਾ ਜੀ, ਤਾਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਮੈਂ ਕਹਿੰਦਾ ਫੋਟੋਆਂ ਤਸਵੀਰਾਂ ਖਿੱਚ ਕੇ ਕਈ ਲੋਕ ਪਾ ਦਿੰਦੇ ਆ, ਤੁਸੀਂ ਵੀ ਪਾ ਦਿਓ ਜੀ। ਔਰ ਆਪਣਾ ਪਿੰਡ ਵੀ ਦੱਸ ਦਿਓ, ਜੇਕਰ ਤੁਹਾਡੇ ਘਰ ਕੋਈ ਬਜ਼ੁਰਗ ਹੈ ਅਸੀਂ ਪਹੁੰਚਾਂਗੇ, ਉਹਨਾਂ ਦਾ ਸਾਰਾ ਸਮਾਨ ਵੀ ਅਸੀਂ ਰਿਕਾਰਡ ਕਰਾਂਗੇ। ਮੈਂ ਕਹਿੰਦਾ ਬਜ਼ੁਰਗ ਜੇ ਨਹੀਂ ਹੈ, ਸਮਾਨ ਹੈਗਾ ਤਾਂ ਵੀ ਦੱਸ ਦਿਓ, ਪਹੁੰਚਾਂਗੇ ਜੀ। ਆਹ ਦੇਖੋ ਇੱਕ ਦਰੀ, ਕਿਆ ਸੋਹਣੇ ਰੰਗ ਹੈ ਜੀ, ਹੈ ਕਿਆ ਜ਼ਬਰਦਸਤ ਕੰਮ ਹੈ।
ਹਾਂਜੀ।
ਆਹ ਦੇਖੋ ਬੇਬੇ ਨੇ ਬੁਣੀ ਹੋਈ। ਬੇਬੇ ਦਰੀ ਬਹੁਤ ਵਧੀਆ ਤੁਹਾਡੀ ਇਹ। ਹਾਂ, ਆਹ ਦੇਖੋ ਐਦਾਂ ਹੁੰਦੀ ਜੀ ਗੱਲ। ਆ ਯਾਦਾਂ ਦੀ ਗੱਲ ਜਦੋਂ ਹੁੰਦੀ ਹੈ ਨਾ ਜੀ, ਤਾਂ ਬਜ਼ੁਰਗਾਂ ਦੇ ਅੱਖਾਂ ਦੇ ਉੱਤੇ ਚਮਕ ਆ ਜਾਂਦੀ ਹੈ, ਚਿਹਰੇ ਤੇ ਆ ਜਾਂਦੀ ਰੌਣਕ ਜੀ। ਆਹ ਦੇਖੋ ਜੀ ਬੇਬੇ ਦੀ ਇੱਕ ਹੋਰ ਦਰੀ, ਬੜੀ ਗੱਫ ਦਰੀ ਹੈ, ਹੈ ਪੂਰੀ ਭਾਰੀ ਹੈ, ਹੈਵੀ ਦਰੀ ਹੈ ਇਹ, ਬੜੀ ਜ਼ਬਰਦਸਤ ਹੈ ਇਹ।
ਗਰਮ
ਹੂੰ ਤੁਸੀਂ ਵੀ ਬੁਣਦੇ ਰਹੇ ਜੀ ਦਰੀਆਂ ਦੁਰੀਆਂ?
ਬਹੁਤ ਬੁਣੀਆਂ ਨੇ ਇਹਨਾਂ ਨੇ, ਬਹੁਤ ਬੁਣੀਆਂ ਨੇ।
ਬੁਣੀਆਂ ਆ ਕਿੱਦਾਂ ਬੁਣੀਆਂ ਕਿੱਦਾਂ ਜਾਂਦੀਆਂ ਦੱਸਿਓ ਥੋੜਾ ਜਿਹਾ ਸਾਨੂੰ। ਬੇਬੇ ਤਾਂ ਬੋਲਦੀ ਨਹੀਂ ਅੱਜ ਹੈ।
ਸਾਨੂੰ ਦੱਸ ਦੇ,
ਆ ਦੱਸ ਦਿਓ ਕਿੱਦਾਂ ਬੁਣਦੇ ਸੀਗੇ?
ਬਸ ਤਾਣਾ ਤਾਣ ਕੇ ਅੱਡੇ ਤੇ ਫਿਰ, ਹਾਂਜੀ ਹਾਂ,
ਹੂੰ ਅੱਡਾ ਹੁੰਦਾ।
ਆਡਾ ਬਣਾਇਆ ਹੁੰਦਾ।
ਅੱਡਾ, ਫਿਰ ਘੋੜੀ ਬਣਾਉਂਦੇ ਤੇ ਫਿਰ ਤਾਂ ਉਹਦਾ ਡਾ ਪਾਉਂਦੇ ਤੇ ਕੁੰਡੀਆਂ ਪਾਉਂਦੇ, ਕੁੰਡੀਆਂ ਪਾ ਕੇ ਫਿਰ ਉਹ ਫੱਟੀ ਪਾਉਣੀ, ਫਿਰ ਖਿੱਚਣਾ ਤੇ ਉਹ ਕਰਨਾ, ਫਿਰ ਕੱਲਾ ਕੱਲਾ ਧਾਗਾ ਪਾਉਣਾ, ਹਾਂ, ਪੰਜਾ ਮਾਰਨਾ, ਫਿਰ ਡਿਜ਼ਾਈਨ ਬਣਾਉਣੇ, ਇਦਾਂ ਬਣਾਉਣੇ ਇਹ ਡਿਜ਼ਾਈਨ।
ਹੂੰ ਅੱਛਾ, ਹੂੰ ਉਹ ਪੰਜਾ ਪੰਜਾ ਮਾਰਨਾ ਹੈ ਨਾ। ਆਹ ਡਿਜ਼ਾਈਨ ਡਿਜ਼ੂਨ ਜੀ, ਆਹ ਡਿਜ਼ਾਈਨ ਉਹਨਾਂ ਨਾਲ ਬਣਦੇ ਸੀਗੇ।
ਹਾਂ ਜੀ, ਹਾਂ ਜੀ, ਹਾਂ।
ਹੂੰ ਅੱਛਾ, ਸੂ
ਇੱਕ ਧਾਗਾ ਇੱਕ ਰੰਗ ਦਾ, ਦੂਏ ਦੂਏ ਰੰਗ ਦਾ, ਫਿਰ ਹੱਥੀਂ ਮਾਰ ਦੇਣੀ ਤੇ ਲੈਣਾ ਬਣਦੀਆਂ ਤੀਆਂ।
ਹੂੰ ਤੇ ਹੁਣ ਬੁਣਨੀਆਂ ਬੰਦ ਕਰਤੀਆਂ?
ਬਸ ਹੁਣ ਥੋੜੇ ਸਾਲ ਤੇ ਬੰਦ ਕਰਤੇ, ਵਿਆਹ ਕਰਨੀਆਂ ਹੁਣ।
ਅੱਛਾ, ਤੁਸੀਂ ਵੀ ਬੁਣੀ ਹੈ ਜੀ?
ਬਹੁਤ ਪਈਆਂ। ਬਹੁਤ।
ਬਹੁਤ ਬੁਣੀ ਹੈ ਜੀ।
ਇਹ ਸਵਾਲ ਕੇ ਦੱਸਦੀ ਨਹੀਂ ਹੈਗੀਆਂ।
ਹੈ ਜੀ, ਤੁਸੀਂ ਦੱਸ ਦਿਓ।
ਕੁੜੀਆਂ ਦੇ ਵਿਆਹਾਂ ਨੂੰ ਜਿੰਨੇ ਵੀ ਬਿਸਤਰੇ ਹੁੰਦੇ ਨੇ, ਘਰ ਦੀਆਂ ਦਰੀਆਂ ਬੁਣ ਕੇ ਦਿਆ ਕਰਦੇ ਨੇ।
ਹਾਂ,
ਇਹਨਾਂ ਨੇ ਵੀ ਬੁਣੀਆਂ ਨੇ ਤੇ ਦੱਸਦੀਆਂ ਨੇ।
ਢਾਈ ਸੌ ਦਾ ਖੇਸੀ ਬੁਣੀ ਦੀ ਮੈਂ।
ਅੱਛਾ, ਢਾਈ ਸੌ ਖੇਸੀ।
ਹਾਂ ਹਾਂ, ਇਹਦੇ ਕੁੰਭਲ ਤੇ।
ਹੂੰ, ਬੇਬੇ ਦੇ ਹੱਥ ਦਾ ਕੜਾਹ ਪ੍ਰਸ਼ਾਦ, ਖੀਰ ਖਾਦੇ, ਮਾਲ ਪੂੜੇ ਖਾਦੇ ਹੋਏ ਆ?
ਬਹੁਤ ਬਹੁਤ ਖਾਧਾ, ਬਹੁਤ। ਹਾਂ ਹਾਂ, ਬਹੁਤ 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 ਪ੍ਰੇਮ ਨਾਲ ਖਾਇਆ ਕਰਦੀ ਸੀ।
ਬਹੁਤ ਖਾਦੇ ਹੋਏ ਜੀ। ਅੱਛਾ
ਆ ਜਾ ਪੁੱਤ, ਰੋਟੀ ਖਾ ਲੈ, ਆ ਜਾ ਚਾਹ ਪੀ ਲੈ, ਆ ਜਾ।
ਅੱਛਾ, ਹੂੰ, ਦੇਖੋ ਜੀ, ਹੁਣ ਇਹ ਪਰਿਵਾਰ ਕਹਿੰਦਾ ਬੇਬੇ ਨੂੰ ਵੀ ਬੇਬੇ ਦਾ ਰੋਟੀ ਖਾਣ ਦਾ ਟਾਈਮ ਹੋ ਗਿਆ। ਆਹ ਹੈ ਸਮੇਂ ਦਾ ਚੱਕਰ ਜੀ, ਇਹ ਸਭ ਨੇ ਜਾਣਾ ਹੈ ਇਸੇ ਅਵਸਥਾ ਦੇ ਵਿੱਚ। ਅਸੀਂ ਤੁਸੀਂ ਸਭ ਜਿਹੜੇ ਵੀਡੀਓ ਬਣਾ ਰਹੇ ਹਾਂ, ਦੇਖ ਰਹੇ ਹਾਂ, ਇਹ ਸਭ ਨਾਲ ਹੋਣਾ ਜੀ। ਦੇਖੋ, ਆਹ ਚੀਜ਼ ਅਸਲੀ ਹੈ, ਜਿਹੜੇ ਆਪਣੇ ਫਰਜ਼ ਯਾਦ ਰੱਖਦੇ ਨੇ ਨਾ ਜੀ, ਔਰ ਉਹ ਪਰਿਵਾਰ ਜਿਹੜੇ ਹੈ ਹਮੇਸ਼ਾ ਖੁਸ਼ ਰਹਿੰਦੇ ਨੇ ਜੀ। ਆਹੀ ਖੁਸ਼ੀ ਅਸੀਂ ਬਟੋਰਨ ਆਏ ਹਾਂ, ਇਹੀ ਖੁਸ਼ੀ ਤੁਹਾਡੇ ਸਨਮੁਖ ਕਰ ਰਹੇ ਹਾਂ ਜੀ। ਅਸੀਂ ਇੱਕ ਸੌ ਪੰਜ ਸਾਲਾ ਬਜ਼ੁਰਗ ਬੇਬੇ ਸੁਰਜੀਤ ਕੌਰ ਨਾਲ ਗੱਲਾਂ ਬਾਤਾਂ ਕਰਨ ਆਏ ਸੀਗੇ, ਤੇ ਕਿਉਂਕਿ ਮਾਤਾ ਜੀ ਬਹੁਤੀਆਂ ਗੱਲਾਂ ਨਹੀਂ ਕਰ ਸਕੇ, ਪਰ ਪਰਿਵਾਰ ਜਿਹੜਾ ਹੈ ਇਹਨਾਂ ਨੇ ਇਹਨਾਂ ਦੇ ਰੂਟੀਨ ਬਾਰੇ ਦੱਸਿਆ, ਤੇ ਜਿਹੜੇ ਅੰਸ਼ ਅਸੀਂ ਰਿਕਾਰਡ ਕੀਤੇ ਨੇ ਉਹ ਵਿੱਚ ਵਿੱਚ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਸਾਡੇ ਸਬਸਕ੍ਰਾਈਬਰਸ, ਤੁਸੀਂ ਜਿਹੜੇ ਵੀਡੀਓਜ਼ ਦੇਖਦੇ ਹੋ, ਤੁਸੀਂ ਵੀ ਯਾਦ ਕਰਦੇ ਹੋ, ਕਮੈਂਟ ਸੈਕਸ਼ਨ 'ਚ ਲਿਖਿਓ ਆਪਣੀ ਦਾਦੀ ਦਾ ਨਾਂ, ਆਪਣੀ ਨਾਨੀ ਦਾ ਨਾਂ, ਆਪਣੀ ਭੂਆ ਦਾ ਨਾਂ, ਆਪਣੀ ਤਾਈ ਦਾ ਨਾਂ, ਆਪਣੀ ਬੇਬੇ ਦਾ ਨਾਂ ਜਾਂ ਘਰ ਦੇ ਕਿਸੇ ਹੋਰ ਬਜ਼ੁਰਗ ਦਾ ਨਾਂ ਜ਼ਰੂਰ ਲਿਖਿਓ ਜੀ। ਔਰ ਕਿਆ ਕੁਛ ਬਣਾਉਂਦੀਆਂ ਹੁੰਦੀਆਂ ਸੀ ਤੁਹਾਡੀਆਂ ਬੇਬੇ, ਕਿਸ ਤਰ੍ਹਾਂ ਤੰਦੂਰ ਤਾਉਂਦੀਆਂ ਸੀਗੀਆਂ, ਕਿਸ ਤਰ੍ਹਾਂ ਚੁੱਲ੍ਹੇ ਤੇ ਰੋਟੀ ਬਣਾਉਂਦੀਆਂ ਸੀ, ਕਿਹੜੇ ਭਾਂਡੇ ਵਰਤਦੀਆਂ ਸੀ, ਕਿੱਦਾਂ ਦੀਆਂ ਸਬਜ਼ੀਆਂ ਬਣਾਉਂਦੀਆਂ ਸੀ ਅਤੇ ਕਿੱਦਾਂ ਤੁਹਾਨੂੰ ਸਕੂਲ ਜਾਣ ਦੇ ਲਈ ਤਿਆਰ ਕਰਕੇ ਭੇਜਦੀਆਂ ਸੀਗੀਆਂ ਜੀ। ਬੜੀ ਵੱਡੀ ਕੁਰਬਾਨੀ ਹੈ ਜੀ। ਮੈਂ ਕਹਿੰਦਾ ਲਿਸਟ ਬੜੀ ਲੰਬੀ ਹੈ ਜੇਕਰ ਇਹਨਾਂ ਦੀ ਕੁਰਬਾਨੀਆਂ ਦੀ ਗੱਲ ਕਰੀਏ। ਐਡਾ ਵੱਡਾ ਪਰਿਵਾਰ ਪ੍ਰਫੁੱਲਤ ਹੈਗਾ ਜੀ, ਔਰ ਇਹਨਾਂ ਨੇ ਆਪਣੀਆਂ ਮਿਹਨਤਾਂ ਘਾਲੀਆਂ ਹੋਈਆਂ ਔਰ ਉਸ ਮਿਹਨਤ ਦੇ ਸਦਕਾ ਅੱਜ ਪਰਿਵਾਰ ਸਟੈਂਡ ਕੀਤੇ ਹੋਏ ਨੇ ਜੀ। ਅਸੀਂ ਤੁਸੀਂ ਜਿਹੜੇ ਵੀਡੀਓ ਬਣਾ ਰਹੇ ਹਾਂ, ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ, ਸਾਡਾ ਵਜੂਦ ਜਿਹੜਾ ਹੈ, ਸਾਡੀ ਹੋਂਦ ਇਹਨਾਂ ਬਜ਼ੁਰਗਾਂ ਦੇ ਨਾਲ ਹੀ ਬਣੀ ਹੈ, ਇਹਨਾਂ ਬਜ਼ੁਰਗਾਂ ਦੇ ਕਰਕੇ ਹੀ ਬਣੀ ਹੈ। ਤਾਂ ਮੈਂ ਚਾਹੁੰਦਾ ਕਿ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਬਜ਼ੁਰਗਾਂ ਦੇ ਨਾਂ ਜ਼ਰੂਰ ਲਿਖਿਆ ਕਰੋ ਜੀ। ਇਹ ਬਾਰ-ਬਾਰ ਅਸੀਂ ਰਿਕੁਐਸਟ ਕਰਦੇ ਹਾਂ। ਪੰਜਾਬੀ ਵਿਰਸੇ ਦੇ ਨਾਲ ਸੰਬੰਧਿਤ ਕੋਈ ਪੁਰਾਣੀਆਂ ਗੱਲਾਂ ਜਿਹੜੀਆਂ ਤੁਹਾਡੇ ਜ਼ਿਹਨ 'ਚ ਹੋਣ, ਉਹਨਾਂ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਲਿਖਿਆ ਕਰੋ। ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦਾ ਲੱਗਿਆ ਸਾਡਾ ਉਪਰਾਲਾ ਤੇ ਕਿੱਦਾਂ ਦੀ ਲੱਗੀ ਗੱਲਬਾਤ? ਪਿੰਡ ਓਇੰਦ ਤੋਂ ਮੈਂ ਤਜਿੰਦਰ ਚੋਪੜਾ ਤੇ ਨਾਲ ਕੈਮਰੇ ਤੇ ਮੇਰਾ ਛੋਟਾ ਵੀਰ Rajesh Chopra. Balle Balle films and records ਦੇ ਵੀਡੀਓਜ਼ ਦੇਖਦੇ ਰਹੋ, ਸ਼ੇਅਰ ਜ਼ਰੂਰ ਕਰਦੇ ਰਹੋ, ਘੰਟੀ ਦਾ ਬਟਨ ਦਬਾਉਂਦੇ ਰਹੋ। ਕਹਿੰਦੇ ਘੰਟੀ ਦਾ ਬਟਨ ਦਬਾ ਦਿਓ, ਬੋਲੋ।
ਘੰਟੀ ਦਾ ਦਬਨ।
ਉੱਚੀ ਬੋਲ ਕੇ।
ਹਾਂ, ਬੋਲਤਾ ਜੀ, ਬਸ ਜੋ ਬੋਲਤਾ ਬੋਲਤਾ, ਬਸ ਹੋ ਗਿਆ। ਇੱਕ ਵਾਰੀ ਬੋਲਦੇ ਹੁੰਦੇ ਆ ਜੀ।